ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਕਾਂਡ ਦੇ ਬਾਰੇ ਜੋ ਕਿ ਮੁੰਬਈ ਦੇ ਵਿੱਚ ਵਾਪਰਿਆ ਸੀ। ਇਸ ਕਾਂਡ ਦੇ ਵਿੱਚ ਇੱਕ ਦੋਸਤ ਨੇ ਆਪਣੇ ਦੂਜੇ ਦੋਸਤ ਨੂੰ ਮਾਰਿਆ। ਮਾਰਨ ਤੋਂ ਬਾਅਦ ਉਹਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕੀਤੇ ਤੇ ਉਹਨਾਂ ਟੁਕੜਿਆਂ ਨੂੰ ਇੱਕ Toilet ਦੇ ਵਿੱਚ flush ਕਰ ਦਿੱਤਾ। ਇੰਨੀ ਜ਼ਿਆਦਾ ਉਸ ਬੰਦੇ ਨੇ ਦਰਿੰਦਗੀ ਦਿਖਾਈ ਕਿ ਬੰਦੇ ਨੂੰ ਮਾਰਿਆ ਤਾਂ ਸੀ, ਪਰ ਉਸ ਦੀ ਲਾਸ਼ ਦੇ ਨਾਲ ਵੀ ਇਹੋ ਜਿਹਾ ਵਿਵਹਾਰ ਕੀਤਾ, ਜਿਸ ਜਿਸ ਨੇ ਵੀ ਫਿਰ ਸੁਣਿਆ, ਉਸ ਦਾ ਯਾਰੀ ਦੋਸਤੀ ਅਤੇ ਇਨਸਾਨੀਅਤ ਤੋਂ ਜਿਹੜਾ ਵਿਸ਼ਵਾਸ ਉੱਠਦਾ ਗਿਆ। ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਇਸ ਕਾਂਡ ਦੀ ਸ਼ੁਰੂਆਤ ਹੁੰਦੀ ਹੈ ਜੀ ਦੋ ਹਜ਼ਾਰ ਉੱਨੀ ਦੇ ਜਨਵਰੀ ਮਹੀਨੇ ਦੇ ਵਿੱਚ। ਇੱਕ ਮੁੰਬਈ ਦੇ ਵਿੱਚ ਵਿਰਾਰ ਨਾਮ ਦਾ ਇਲਾਕਾ, ਉੱਥੇ ਪੈਰਾਡਾਈਜ਼ ਨਾਮ ਦੀ ਇੱਕ ਸੁਸਾਇਟੀ ਹੈ। ਉੱਥੇ ਸਵੇਰੇ ਸਵੇਰੇ ਲੋਕ ਆਪਣੇ ਕੰਮਾਂ ਦੇ ਲਈ ਨਿਕਲ ਰਹੇ ਨੇ। ਜਦੋਂ ਸਵੇਰੇ ਸਵੇਰੇ ਸਾਰੇ ਤਿਆਰ ਹੋ ਕੇ ਆਪਣੇ ਕੰਮਾਂ ਕਾਰਾਂ ਦੇ ਲਈ ਜਾ ਰਹੇ ਨੇ, ਤਾਂ ਉਹਨਾਂ ਨੂੰ ਇੱਕ ਅਜੀਬ ਜਿਹੀ ਬਦਬੂ ਆ ਰਹੀ ਹੈ। ਉਹ ਬਦਬੂ ਅੱਜ ਹੀ ਨਹੀਂ ਆਉਣ ਲੱਗੀ, ਉਹ ਪਿਛਲੇ ਦੋ ਤਿੰਨ ਦਿਨ ਤੋਂ ਆ ਰਹੀ ਸੀ, ਪਰ ਅੱਜ ਕੁਝ ਜ਼ਿਆਦਾ ਹੀ ਵੱਧ ਜਾਂਦੀ ਹੈ। ਤੇ ਵੀਹ ਤਰੀਕ ਨੂੰ ਜਦੋਂ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਤਾਂ ਉਹ ਆਪਣੇ ਸੁਸਾਇਟੀ ਦੇ ਜਿਹੜੇ ਸਿਕਿਉਰਿਟੀ ਗਾਰਡਸ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਚੈੱਕ ਕਰੋ, ਕਿਤੇ ਕੋਈ ਬਿੱਲੀ ਜਾਂ ਕੁੱਤਾ ਵਗੈਰਾ ਤਾਂ ਨਹੀਂ ਮਰ ਗਿਆ। ਜਦੋਂ ਸੁਸਾਇਟੀ ਦੇ ਗਾਰਡਸ ਚੈੱਕ ਕਰਦੇ ਆ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਤਾਂ ਫਿਰ ਗਿਆਰਾਂ ਕੁ ਵਜੇ ਦਾ ਟਾਈਮ ਹੁੰਦਾ, ਸਾਰੇ ਲੋਕ ਇਕੱਠੇ ਹੁੰਦੇ ਆ ਸੁਸਾਇਟੀ ਦੇ ਤੇ ਉਹ ਆਪ ਖੁਦ ਚੈੱਕ ਕਰਨਾ ਸ਼ੁਰੂ ਕਰਦੇ ਆ ਕਿ ਸਮੈਲ ਆ ਕਿੱਥੋਂ ਰਹੀ ਹੈ। ਚੈੱਕ ਕਰਦਿਆਂ ਕਰਦਿਆਂ ਉਹ ਜਾ ਕੇ ਇੱਕ ਸੈਪਟਿਕ ਟੈਂਕ ਦੇ ਕੋਲ ਖੜ ਜਾਂਦੇ ਆ। ਉਹ ਸੈਪਟਿਕ ਟੈਂਕ ਜਿਸ ਦੇ ਵਿੱਚ ਆਪਣੇ ਟਾਇਲਟਾਂ ਦਾ ਜਿਹੜਾ ਗੰਦਮੰਦ ਹੁੰਦਾ, ਉਹ ਆ ਰਿਹਾ ਹੁੰਦਾ। ਤੇ ਉਹ ਉੱਥੇ ਜਾ ਕੇ ਜਦੋਂ ਖੜਦੇ ਆ, ਤਾਂ ਉਹ ਚੈੱਕ ਕਰਦੇ ਆ ਕਿ ਇੱਕ ਸੈਪਟਿਕ ਟੈਂਕ ਦੇ ਇੱਕ ਪਾਈਪ ਦੇ ਵਿੱਚੋਂ ਕਾਫੀ ਜ਼ਿਆਦਾ ਸਮੈਲ ਆ ਰਹੀ ਹੈ। ਤਾਂ ਉਸ ਤੋਂ ਬਾਅਦ ਉਹ ਦੋ ਸਫਾਈ ਕਰਮਚਾਰੀਆਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਇਹ ਜਿਹੜੇ ਪਾਈਪ ਨੇ, ਇਹਨਾਂ ਨੂੰ ਖੋਲ੍ਹ ਕੇ ਦੇਖੋ ਕਿ ਇਸ ਦੇ ਵਿੱਚੋਂ ਸਮੈਲ ਕਿਉਂ ਆ ਰਹੀ ਹੈ। ਜਦੋਂ ਸਫਾਈ ਕਰਮਚਾਰੀ ਖੋਲ੍ਹਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜੇ ਪਾਈਪ ਨੇ ਬਿਲਕੁਲ ਬਲੌਕ ਹੋਏ ਪਏ ਨੇ ਤੇ ਇਹਦੇ ਵਿੱਚ ਕੋਈ ਚੀਜ਼ ਫਸੀ ਹੋਈ ਹੈ। ਤਾਂ ਉਹ ਪਾਈਪਾਂ ਨੂੰ ਖੋਲ੍ਹਣਾ ਸ਼ੁਰੂ ਕਰਦੇ ਆ। ਜਦੋਂ ਉਹਦੇ ਵਿੱਚੋਂ ਸਮਾਨ ਕੱਢਦੇ ਆ ਜਿਹੜਾ ਗੰਦਮੰਦ ਹੁੰਦਾ, ਤਾਂ ਵਿੱਚੋਂ ਮਾਸ ਨਿਕਲਣਾ ਸ਼ੁਰੂ ਹੋ ਜਾਂਦਾ, ਛੋਟੇ ਛੋਟੇ ਟੁਕੜੇ ਮਾਸ ਦੇ। ਤਾਂ ਉਹ ਜਿਹੜੇ ਸੁਸਾਇਟੀ ਦੇ ਲੋਕ ਹੁੰਦੇ ਆ, ਉਹ ਵੀ ਖੜੇ ਦੇਖ ਰਹੇ ਆ ਤੇ ਉਹ ਸੋਚਦੇ ਆ ਕਿ ਕੌਣ ਬੰਦਾ ਇਹੋ ਜਿਹਾ ਜਿਹਨੇ ਹੈ ਨਾ ਚਿਕਨ ਵਗੈਰਾ ਡਸਟਬਿਨ ਦੇ ਵਿੱਚ ਪਾਉਣ ਦੀ ਬਜਾਏ Toilet ਦੇ ਵਿੱਚ ਪਾ ਕੇ flush ਕਰ ਦਿੱਤਾ ਤੇ ਉਹ ਆ ਕੇ ਇੱਥੇ ਫਸ ਗਿਆ। ਇਹੋ ਜਿਹੀਆਂ ਗੱਲਾਂ ਹਾਲੇ ਚੱਲ ਰਹੀਆਂ ਹੁੰਦੀਆਂ ਨੇ ਤੇ ਉਹ ਜਿਹੜੇ ਸਫਾਈ ਕਰਮਚਾਰੀ ਨੇ ਸਫਾਈ ਕਰ ਰਹੇ ਹੁੰਦੇ ਨੇ, ਤਾਂ ਮਾਸ ਕਾਫੀ ਜ਼ਿਆਦਾ ਨਿਕਲਣਾ ਸ਼ੁਰੂ ਹੋ ਜਾਂਦਾ। ਹੁਣ ਇੱਕ ਚਿਕਨ ਤੋਂ ਵੀ ਥੋੜਾ ਵੱਧ ਲੱਗ ਰਿਹਾ। ਥੋੜਾ ਥੋੜਾ ਕਰਕੇ ਜਦੋਂ ਹੋਰ ਮਾਸ ਨਿਕਲਣਾ ਸ਼ੁਰੂ ਹੁੰਦਾ, ਤਾਂ ਫਿਰ ਉੱਥੇ ਸੁਸਾਇਟੀ ਦੇ ਵਿੱਚ ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਹੁੰਦਾ ਜਾਂ ਪ੍ਰਧਾਨ ਹੁੰਦਾ, ਉਹ ਪੁਲਿਸ ਨੂੰ ਫੋਨ ਕਰ ਦਿੰਦਾ, ਕਿਉਂਕਿ ਉਹਨੂੰ ਥੋੜਾ ਜਿਹਾ ਸ਼ੱਕ ਹੁੰਦਾ ਕਿ ਇਹ ਕੋਈ ਚਿਕਨ ਦਾ ਮਾਸ ਨਹੀਂ ਜਾਂ ਕੋਈ ਇਦਾਂ ਦੀ ਚੀਜ਼ ਨਹੀਂ ਹੈ, ਇਹ ਕੁਝ ਹੋਰ ਹੋ ਸਕਦਾ।
ਤਾਂ ਫਿਰ ਮੌਕੇ ਤੇ ਪੁਲਿਸ ਪਹੁੰਚਦੀ ਹੈ। ਤਾਂ ਜਦੋਂ ਹੁਣ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਮੌਕੇ ਤੇ ਦੇਖਣਾ ਸ਼ੁਰੂ ਕਰਦੀ ਹੈ। ਸਫਾਈ ਕਰਮਚਾਰੀ ਜਿਹੜੇ ਸਫਾਈ ਕਰ ਰਹੇ ਹੁੰਦੇ ਆ, ਮਾਸ ਨੂੰ ਕੱਢਦੇ ਰਹਿੰਦੇ ਆ। ਨਾਲ ਹੁਣ ਇੱਕ ਫੋਰੈਂਸਿਕ ਟੀਮ ਵੀ ਆਈ ਸੀਗੀ ਜਿਹੜੀ ਉਸ ਪੁਲਿਸ ਟੀਮ ਦੇ ਨਾਲ, ਤੇ ਉਹ ਫੋਰੈਂਸਿਕ ਟੀਮ ਵਾਲੇ ਵੀ ਦੇਖ ਰਹੇ ਸੀ। ਉਹਨਾਂ ਨੂੰ ਵੀ ਪਹਿਲਾਂ ਪਹਿਲਾਂ ਲੱਗਿਆ ਕਿ ਇਹ ਕੋਈ ਸ਼ਾਇਦ ਚਿਕਨ ਜਾਂ ਕੋਈ ਜਾਨਵਰ ਦਾ ਮਾਸ ਹੈ, ਪਰ ਜਦੋਂ ਉਹ ਕੱਢਦੇ ਗਏ ਤਾਂ ਮਾਸ ਤਕਰੀਬਨ ਚਾਲੀ ਕਿਲੋ ਨਿਕਲਿਆ ਤੇ ਉਸ ਮਾਸ ਦੇ ਵਿੱਚੋਂ ਇਨਸਾਨ ਦੀਆਂ ਉਂਗਲੀਆਂ ਵੀ ਨਿਕਲੀਆਂ, ਤਿੰਨ ਉਂਗਲੀਆਂ ਮਿਲੀਆਂ। ਜਦੋਂ ਇਹ ਸਭ ਕੁਝ ਮਿਲਦਾ ਤਾਂ ਪਤਾ ਲੱਗ ਜਾਂਦਾ ਕਿ ਇਹ ਕਿਸੇ ਇਨਸਾਨ ਦੀ ਲਾਸ਼ ਆ, ਕਿਸੇ ਬੰਦੇ ਨੇ ਇਹਨੂੰ Toilet ਦੇ ਵਿੱਚ flush ਕਰ ਦਿੱਤਾ ਛੋਟੇ-ਛੋਟੇ ਟੁਕੜੇ ਕਰਕੇ। ਤਾਂ ਹੁਣ ਪਤਾ ਕੀਤਾ ਜਾਂਦਾ ਕਿ ਜਿਹੜਾ ਪਾਈਪ ਆ ਕਿਹੜੀ ਬਿਲਡਿੰਗ ਚੋਂ ਆਉਂਦਾ। ਤਾਂ ਹੁਣ ਪਤਾ ਲੱਗਦਾ ਕਿ ਜਿਹੜਾ ਉਹ ਪਾਈਪ ਸੀਗਾ ਉਹ ਸੀ ਵਿੰਗ ਚੋਂ ਆ ਰਿਹਾ ਸੀਗਾ। ਜਿਹੜੀ ਉਹ ਸੁਸਾਇਟੀ ਸੀ ਉਸ ਦਾ ਇੱਕ ਸੀ ਵਿੰਗ ਸੀ ਜਿਸ ਦੇ ਵਿੱਚ ਸੱਤ ਫਲੈਟ ਸੀਗੇ, ਉਹਨਾਂ ਦੇ ਵਿੱਚੋਂ ਜਿਹੜਾ ਉਹ ਪਾਈਪ ਆ ਰਿਹਾ ਹੁੰਦਾ। ਤਾਂ ਹੁਣ ਪੁਲਿਸ ਉਹ ਜਿਹੜੀ ਬਿਲਡਿੰਗ ਆ ਉਹਨੂੰ ਘੇਰ ਲੈਂਦੀ ਆ, ਉਹਦੇ ਅੰਦਰ ਨਾ ਤਾਂ ਕਿਸੇ ਨੂੰ ਜਾਣ ਦਿੰਦੇ ਆ ਨਾ ਬਾਹਰ ਆਉਣ ਦਿੰਦੇ ਆ। ਸਾਰੇ ਫਲੈਟਸ ਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ੀ ਲੈਂਦੇ ਲੈਂਦੇ ਹੁਣ ਪੁਲਿਸ ਵਾਲੇ ਛੇ ਸੌ ਦੋ ਨੰਬਰ ਫਲੈਟ ਦੇ ਸਾਹਮਣੇ ਪਹੁੰਚਦੇ ਆ। ਉਹ ਫਲੈਟ ਬੰਦ ਹੁੰਦਾ, ਉਹਨੂੰ ਬਾਹਰੋਂ ਲੌਕ ਲੱਗਿਆ ਹੁੰਦਾ। ਤਾਂ ਪੁਲਿਸ ਜਦੋਂ ਇਹ ਦੇਖਦੀ ਆ, ਪੁੱਛਦੇ ਆ ਕਿ ਇਹ ਫਲੈਟ ਹੈ ਕਿਸ ਦਾ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਕਿਸੇ ਪੂਨਮ ਨਾਮ ਦੀ ਔਰਤ ਦਾ ਫਲੈਟ ਹੈ ਤੇ ਉਹਨੇ ਇਹ ਫਲੈਟ ਪਿਛਲੇ ਥੋੜੇ ਦਿਨਾਂ ਤੋਂ ਕਿਸੇ ਬੰਦੇ ਦੇ ਨਾਮ ਕਿਰਾਏ ਤੇ ਦਿੱਤਾ ਹੋਇਆ। ਉਸ ਬੰਦੇ ਦਾ ਨਾਮ ਸੀਗਾ ਕ੍ਰਿਸ਼ਨ ਸ਼ਰਮਾ ਤੇ ਉਸ ਨੂੰ ਪਿੰਟੂ ਵੀ ਕਹਿੰਦੇ ਸੀ। ਉਹ ਕਦੇ ਆਉਂਦਾ ਸੀ, ਕਦੇ ਨਹੀਂ ਆਉਂਦਾ ਸੀ। ਇਹ ਜ਼ਿਆਦਾਤਰ ਫਲੈਟ ਸੀ ਜਿਹੜਾ ਬੰਦ ਰਹਿੰਦਾ ਸੀ। ਤੇ ਹੁਣ ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਕਿਸੇ ਕ੍ਰਿਸ਼ਨ ਸ਼ਰਮਾ ਦੇ ਨਾਮ ਤੇ ਫਲੈਟ ਆ ਤੇ ਉਸ ਕ੍ਰਿਸ਼ਨ ਸ਼ਰਮਾ ਬਾਰੇ ਪਤਾ ਕੀਤਾ ਜਾਂਦਾ, ਉਹ ਬੰਦਾ ਉੱਥੇ ਹੁੰਦਾ ਨਹੀਂ, ਤਾਂ ਪੁਲਿਸ ਨੂੰ ਉਸਦਾ ਇੱਕ ਫੋਨ ਨੰਬਰ ਮਿਲਦਾ। ਉਸ ਫੋਨ ਨੰਬਰ ਤੋਂ ਉਹਦੀ ਲੋਕੇਸ਼ਨ ਕਢਾਈ ਜਾਂਦੀ ਹੈ ਤੇ ਉਸਦਾ ਐਡਰੈਸ ਵਗੈਰਾ ਪਤਾ ਕੀਤਾ ਜਾਂਦਾ। ਤਾਂ ਪਤਾ ਲੱਗਦਾ ਕਿ ਉਸਦਾ ਐਡਰੈਸ ਇੱਕ ਸੈਂਟਾ ਕਰੂਜ਼ ਨਾਮ ਦੀ ਜਗ੍ਹਾ ਹੈ ਮੁੰਬਈ ਦੇ ਵਿੱਚ, ਉੱਥੇ ਇੱਕ ਚੌਲ ਆ, ਰਾਜਪੂਤ ਚੌਲ, ਉਸ ਚੌਲ ਦੇ ਵਿੱਚ ਇੱਕ ਬਟਾ ਤੇਤੀ ਨੰਬਰ ਕਮਰੇ ਦੇ ਵਿੱਚ ਉਹ ਰਹਿ ਰਿਹਾ ਹੁੰਦਾ। ਤਾਂ ਹੁਣ ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਜਾ ਕੇ ਪਤਾ ਲੱਗਦਾ ਕਿ ਉਹ ਆਪਣੇ ਦੋ ਬੱਚਿਆਂ ਤੇ ਇੱਕ ਘਰ ਵਾਲੀ ਨਾਲ ਰਹਿ ਰਿਹਾ ਤੇ ਉਹ ਉਦੋਂ ਉਸ ਨੂੰ ਪੁਲਿਸ ਨੂੰ ਉੱਥੇ ਹੀ ਮੌਜੂਦ ਮਿਲ ਜਾਂਦਾ ਉਸ ਚੌਲ ਦੇ ਵਿੱਚ ਹੀ। ਪੁਲਿਸ ਉਹਨੂੰ ਗ੍ਰਿਫਤਾਰ ਕਰਕੇ ਹੁਣ ਪੁਲਿਸ ਸਟੇਸ਼ਨ ਲੈ ਕੇ ਆਉਂਦੀ ਹੈ। ਜਦੋਂ ਉਹਨੂੰ ਪੁਲਿਸ ਸਟੇਸ਼ਨ ਲਿਆਇਆ ਜਾਂਦਾ, ਉਹਨੂੰ ਪੁੱਛਿਆ ਜਾਂਦਾ, ਉਸ ਫਲੈਟ ਦੇ ਬਾਰੇ ਪੁੱਛਿਆ ਜਾਂਦਾ, ਤਾਂ ਪਹਿਲਾਂ ਤਾਂ ਉਹ ਨਾ ਨੁੱਕਰ ਜਿਹੀ ਕਰਦਾ। ਪੁਲਿਸ ਦੀ ਸਖਤੀ ਤੋਂ ਬਾਅਦ ਹੁਣ ਉਹ ਸਾਰਾ ਕੁਝ ਦੱਸਣਾ ਸ਼ੁਰੂ ਹੋ ਜਾਂਦਾ। ਹੁਣ ਉਧਰੋਂ ਜਿਹੜਾ ਫਲੈਟ ਸੀਗਾ, ਜਦੋਂ ਪੁਲਿਸ ਨੇ ਉਹ ਫਲੈਟ ਜਿਹੜਾ ਜਿੱਥੇ ਉਹ ਖੜੇ ਸੀਗੇ ਛੇ ਸੌ ਦੋ ਨੰਬਰ ਦੇ ਬਾਹਰ, ਉਹ ਫਲੈਟ ਦਾ ਉਸ ਦਿਨ ਲੌਕ ਵੀ ਤੋੜਿਆ ਸੀ। ਲੌਕ ਤੋੜ ਕੇ ਜਦੋਂ ਪੁਲਿਸ ਅੰਦਰ ਜਾਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਅੰਦਰ ਵੀ ਉੱਥੇ ਕਾਫੀ ਜ਼ਿਆਦਾ ਖੂਨ ਹੁੰਦਾ ਤੇ ਅੰਦਰ ਕਾਫੀ ਸਾਰੀਆਂ ਇਨਸਾਨ ਦੀਆਂ ਹੱਡੀਆਂ ਵੀ ਮਿਲਦੀਆਂ। ਤਾਂ ਹੁਣ ਤਾਂ ਉੱਥੋਂ ਪੱਕਾ ਹੀ ਹੋ ਗਿਆ ਸੀਗਾ ਕਿ ਇੱਥੇ ਕੋਈ ਕਤਲ ਹੋਇਆ। ਤਾਂ ਉਹੀ ਗੱਲਾਂ ਹੁਣ ਜਿਹੜਾ ਪਿੰਟੂ ਆ ਉਹਨੂੰ ਵੀ ਪੁੱਛੀਆਂ ਜਾਂਦੀਆਂ ਕਿ ਤੇਰੇ ਫਲੈਟ ਦੇ ਵਿੱਚ ਇੰਨੀਆਂ ਜ਼ਿਆਦਾ ਹੱਡੀਆਂ ਸੀਗੀਆਂ ਇਨਸਾਨ ਦੀਆਂ ਤੇ ਖੂਨ ਵਗੈਰਾ ਸੀ, ਉਹ ਕਿਸ ਦਾ ਸੀਗਾ? ਤਾਂ ਹੁਣ ਪਿੰਟੂ ਦੱਸਣਾ ਸ਼ੁਰੂ ਕਰਦਾ ਕਿ ਉਹ ਜਿਹੜਾ ਖੂਨ ਸੀਗਾ ਉਹਦੇ ਇੱਕ ਦੋਸਤ ਦਾ ਸੀ ਜਿਸ ਦਾ ਨਾਮ ਗਣੇਸ਼ ਸੀ।
ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਪਹਿਲੀ ਵਾਰ ਕਿ ਜਿਹੜੀ ਉਹ ਲਾਸ਼ ਸੀਗੀ ਕਿਸੇ ਗਣੇਸ਼ ਨਾਮ ਦੇ ਵਿਅਕਤੀ ਦੀ ਸੀ। ਤਾਂ ਹੁਣ ਪੁਲਿਸ ਉਹਨੂੰ ਪੁੱਛਦੀ ਹੈ ਪਿੰਟੂ ਨੂੰ ਕਿ ਤੂੰ ਦੱਸ ਕਿ ਤੂੰ ਉਹਦਾ ਕਤਲ ਕਿਉਂ ਕੀਤਾ ਤੇ ਕਾਰਨ ਕੀ ਸੀਗਾ ਤੇ ਮਾਰਿਆ ਕਿਵੇਂ ਤੇ ਇੰਨੀ ਜਿਹੜੀ ਦਰਿੰਦਗੀ ਕਿਉਂ ਦਿਖਾਈ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਉਹ ਪਿੰਟੂ ਉਰਫ ਕ੍ਰਿਸ਼ਨ ਸ਼ਰਮਾ ਸੀਗਾ, ਉਹਦਾ ਇੱਕ ਕੋਰਸ ਕੀਤਾ ਹੋਇਆ ਸੀ ਜੋ ਕਿ ਇਨਸਾਨੀ ਸਰੀਰ ਦੇ ਬਾਰੇ ਸੀ, ਹਿਊਮਨ ਬਾਡੀ ਐਨਾਟੋਮੀ ਦੇ ਬਾਰੇ ਸੀਗਾ। ਤੇ ਉਹ ਕੋਰਸ ਕਰਨ ਤੋਂ ਬਾਅਦ ਉਹਨੂੰ ਕੋਈ ਵੀ ਨੌਕਰੀ ਨਹੀਂ ਮਿਲਦੀ। ਨੌਕਰੀ ਜਦੋਂ ਨਹੀਂ ਮਿਲਦੀ ਤਾਂ ਫਿਰ ਉਹ ਸ਼ੇਅਰ ਮਾਰਕੀਟ ਦੇ ਵਿੱਚ ਪੈ ਜਾਂਦਾ, ਉਹ ਸ਼ੇਅਰ ਮਾਰਕੀਟ ਦਾ ਕੰਮ ਕਰਨਾ ਸ਼ੁਰੂ ਕਰਦਾ। ਉਹ ਦੱਸਦਾ ਕਿ ਉਹਨੂੰ ਅੱਠ ਮਹੀਨੇ ਪਹਿਲਾਂ ਹੀ ਜਿਹੜਾ ਇਹ ਗਣੇਸ਼ ਸੀਗਾ ਉਹ ਮਿਲਿਆ ਸੀ ਇਸੇ ਮਾਮਲੇ ਦੇ ਵਿੱਚ, ਇਸੇ ਚੱਕਰ 'ਚ ਜਿਹੜਾ ਉਹ ਸ਼ੇਅਰ ਮਾਰਕੀਟ ਦਾ ਕੰਮ ਕਰਦਾ ਸੀਗਾ। ਤੇ ਉਹਨਾਂ ਦੀ ਦੋਸਤੀ ਹੋਈ। ਦੋਸਤੀ ਹੋਣ ਤੋਂ ਬਾਅਦ ਉਹ ਆਪਣਾ ਇਕੱਠੇ ਕੰਮ ਕਰਦੇ ਰਹੇ। ਹੁਣ ਗਣੇਸ਼ ਨੇ ਇੱਕ ਦਿਨ ਪਿੰਟੂ ਤੋਂ ਇੱਕ ਲੱਖ ਰੁਪਇਆ ਉਧਾਰ ਮੰਗਿਆ। ਉਹਨੇ ਕਿਹਾ, ਜਾਂ ਤਾਂ ਤੂੰ ਮੈਨੂੰ ਲੱਖ ਰੁਪਇਆ ਉਧਾਰ ਦੇ ਦੇ ਜਾਂ ਫਿਰ ਜਿਹੜੀ ਮੇਰੀ ਇੱਕ ਪ੍ਰਿੰਟਿੰਗ ਪ੍ਰੈਸ ਆ ਉਹਦੇ ਵਿੱਚ ਤੂੰ ਹਿੱਸਾ ਪਾ ਲੈ, ਕਿਉਂਕਿ ਜਿਹੜਾ ਗਣੇਸ਼ ਸੀਗਾ ਉਹਦੀ ਇੱਕ ਪ੍ਰਿੰਟਿੰਗ ਪ੍ਰੈਸ ਵੀ ਸੀ। ਹੁਣ ਜਿਹੜਾ ਕ੍ਰਿਸ਼ਨ ਸ਼ਰਮਾ ਸੀਗਾ, ਇਹਨੇ ਜਿਹੜਾ ਲੱਖ ਰੁਪਇਆ ਦੇ ਕੇ ਉਸਦੀ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਹਿੱਸਾ ਪਾ ਲਿਆ। ਪਹਿਲਾਂ ਪਹਿਲਾਂ ਤਾਂ ਇਹਨਾਂ ਦਾ ਕੰਮ ਬਹੁਤ ਵਧੀਆ ਚੱਲਿਆ। ਜਿਹੜਾ ਕ੍ਰਿਸ਼ਨ ਸੀਗਾ ਉਹ ਮਾਰਕੀਟਿੰਗ ਦਾ ਕੰਮ ਦੇਖਦਾ ਸੀ ਤੇ ਜਿਹੜਾ ਗਣੇਸ਼ ਸੀਗਾ ਉਹ ਬਾਕੀ ਉੱਪਰਲੇ ਕੰਮ ਦੇਖਦਾ ਸੀ। ਹੁਣ ਕਰਦੇ ਕਰਾਉਂਦੇ ਵਧੀਆ ਚੱਲ ਰਿਹਾ ਕੰਮ, ਉਦੋਂ ਡਾਮਾਡੋਲ ਹੁੰਦਾ ਜਦੋਂ ਗਣੇਸ਼ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਤੇ ਉਹ ਸਾਰੇ ਪੈਸੇ ਨੇ ਜਿਹੜੇ ਆਪ ਰੱਖਣੇ ਸ਼ੁਰੂ ਕਰ ਦਿੰਦਾ, ਉਹਦੇ ਵਿੱਚੋਂ ਥੋੜੇ ਜਿਹੇ ਪੈਸੇ ਜਿਹੜੇ ਕ੍ਰਿਸ਼ਨ ਨੂੰ ਦਿੰਦਾ। ਤਾਂ ਹੁਣ ਟਾਈਮ ਲੰਘਦਾ ਜਾਂਦਾ, ਇੱਕ ਦਿਨ ਕ੍ਰਿਸ਼ਨ ਨੂੰ ਵੀ ਇਸ ਦੇ ਬਾਰੇ ਪਤਾ ਲੱਗਦਾ ਜਦੋਂ, ਤਾਂ ਫਿਰ ਉਹ ਆਪਣਾ ਹਿੱਸਾ ਜਿਹੜਾ ਪ੍ਰਿੰਟਿੰਗ ਪ੍ਰੈਸ ਤੋਂ ਕੱਢ ਲੈਂਦਾ, ਉਹ ਉਹਦੇ ਨਾਲ ਆਪਣਾ ਜਿਹੜੀ ਪਾਰਟਨਰਸ਼ਿਪ ਆ ਉਹਨੂੰ ਖਤਮ ਕਰ ਦਿੰਦਾ। ਤੇ ਕ੍ਰਿਸ਼ਨ ਗਣੇਸ਼ ਨੂੰ ਕਹਿੰਦਾ ਕਿ ਤੂੰ ਮੇਰਾ ਇੱਕ ਲੱਖ ਰੁਪਇਆ ਵਾਪਸ ਕਰ ਤੇ ਮੈਂ ਇਹਦੇ ਵਿੱਚੋਂ ਹਿੱਸਾ ਕੱਢ ਲਿਆ। ਹੁਣ ਗਣੇਸ਼ ਥੋੜੇ ਦਿਨਾਂ ਦਾ ਟਾਈਮ ਮੰਗਦਾ, ਟਾਈਮ ਵੀ ਲੰਘ ਜਾਂਦਾ, ਥੋੜੇ ਦਿਨ ਹੋਰ ਲੰਘਦੇ ਆ। ਜਦੋਂ ਇੱਕ ਲੱਖ ਰੁਪਇਆ ਨਹੀਂ ਵਾਪਸ ਦਿੰਦਾ, ਕ੍ਰਿਸ਼ਨ ਉਹਨੂੰ ਉਹਦੇ ਪਿੱਛੇ ਪੈ ਜਾਂਦਾ, ਉਹਦੇ ਖਹਿੜੇ ਪੈ ਜਾਂਦਾ। ਤਾਂ ਕਰਦੇ ਕਰਾਉਂਦੇ ਇੱਕ ਦਿਨ ਉਹ ਚਾਲੀ ਹਜ਼ਾਰ ਰੁਪਇਆ ਕ੍ਰਿਸ਼ਨ ਨੂੰ ਦੇ ਦਿੰਦਾ। ਹੁਣ ਸੱਠ ਹਜ਼ਾਰ ਰੁਪਇਆ ਜਿਹੜਾ ਉਧਾਰ ਸੀਗਾ ਹੋਰ ਖੜਾ ਰਹਿ ਜਾਂਦਾ ਉਹਦੇ ਕੰਨੀ। ਹੁਣ ਸੱਠ ਹਜ਼ਾਰ ਪਿੱਛੇ ਕਈ ਵਾਰ ਉਹਨਾਂ ਦੀ ਗੱਲ ਵੀ ਹੋਈ, ਕਈ ਵਾਰ ਬਹਿਸ ਵੀ ਹੋਈ, ਪਰ ਸਮਾਂ ਲੰਘਦਾ ਗਿਆ। ਜਿਹੜਾ ਗਣੇਸ਼ ਸੀਗਾ ਉਹਦੀ ਉਮਰ ਅੜਤਾਲੀ ਸਾਲ ਦੀ ਸੀ ਤੇ ਉਹਨੇ ਅੜਤਾਲੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵਿਆਹ ਕਰਾਉਣ ਬਾਰੇ ਸੋਚਿਆ। ਇਸ ਦਾ ਪਤਾ ਜਦ ਹੁਣ ਕ੍ਰਿਸ਼ਨ ਨੂੰ ਲੱਗਿਆ ਤਾਂ ਉਹਨੇ ਜਾ ਕੇ ਉਹਨੂੰ ਪੁੱਛਿਆ ਕਿ ਤੂੰ ਪਹਿਲਾਂ ਮੇਰੇ ਪੈਸੇ ਦੇ। ਤਾਂ ਗਣੇਸ਼ ਉਹਨੂੰ ਕਹਿੰਦਾ ਕਿ ਮੈਨੂੰ ਵਿਆਹ ਕਰਵਾ ਲੈਣ ਦੇ, ਵਿਆਹ ਤੋਂ ਬਾਅਦ ਜਿਹੜੇ ਮੇਰੇ ਕੋਲ ਪੈਸੇ ਵਗੈਰਾ ਹੋਣਗੇ ਉਹ ਮੈਂ ਤੈਨੂੰ ਦੇ ਦੂੰਗਾ। ਤਾਂ ਉਹਨਾਂ ਦਾ ਇਦਾਂ ਪੱਕਾ ਹੋ ਜਾਂਦਾ। ਪਰ ਜਿਹੜਾ ਪਿੰਟੂ ਸੀ ਉਰਫ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਸ਼ਰਮਾ ਸੀਗਾ, ਉਹਦੇ ਦਿਮਾਗ ਦੇ ਵਿੱਚ ਹੋਰ ਇਹ ਗੱਲ ਚੱਲਦੀ ਰਹਿੰਦੀ ਹੈ। ਉਹ ਸੋਚਦਾ ਕਿ ਇੱਕ ਵਾਰ ਇਹਨੇ ਵਿਆਹ ਕਰਾ ਲਿਆ, ਮੇਰੇ ਹੱਥੋਂ ਨਿਕਲ ਜੂਗਾ ਤੇ ਮੈਂ ਇਹ ਤੋਂ ਪੈਸੇ ਨਹੀਂ ਲੈ ਸਕੂੰਗਾ। ਇਸ ਦੇ ਕਰਕੇ ਉਹ ਸੋਚਦਾ ਕਿ ਮੈਨੂੰ ਪੈਸੇ ਪਹਿਲਾਂ ਹੀ ਲੈਣੇ ਪੈਣਗੇ ਤੇ ਉਹ ਤੋਂ ਬਦਲਾ ਲੈਣ ਬਾਰੇ ਜਾਂ ਕਹਿ ਦੋ ਉਹਨੂੰ ਸਬਕ ਸਿਖਾਉਣ ਬਾਰੇ ਸੋਚਦਾ। ਇੱਕ ਦਿਨ ਉਹ ਫਿਰ ਹੁਣ ਫਲੈਟ ਕਿਰਾਏ ਤੇ ਲੈਂਦਾ, ਜਿਹੜਾ ਉਸ ਪੈਰਾਡਾਈਜ਼ ਸੁਸਾਇਟੀ ਦੇ ਵਿੱਚ ਆ ਕੇ ਲੈਂਦਾ, ਤੇ ਕਈ ਵਾਰ ਉਹ ਰਾਤ ਨੂੰ ਆ ਕੇ ਉਸ ਸੁਸਾਇਟੀ ਦੇ ਵਿੱਚ ਰਹਿੰਦਾ ਵੀ ਆ ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਕਦੇ-ਕਦੇ ਇੱਥੇ ਆਉਂਦਾ, ਇਹ ਫਲੈਟ ਇਹਨੇ ਰਹਿਣ ਵਾਸਤੇ ਲਿਆ।
ਇੱਕ ਦਿਨ ਉਹ ਫਿਰ ਗਣੇਸ਼ ਨੂੰ ਦੱਸਦਾ ਕਿ ਮੇਰਾ ਇੱਕ ਫਲੈਟ ਆ, ਮੈਨੇ ਹੁਣ ਨਵਾਂ ਲਿਆ, ਉਹਦੇ ਵਿੱਚ ਮੈਂ ਮੂਵ ਕਰਨਾ, ਇਸ ਕਰਕੇ ਮੇਰਾ ਜਿਹੜਾ ਫਰਨੀਚਰ ਵਗੈਰਾ ਉਹ ਸ਼ਿਫਟ ਕਰਨ ਦੇ ਵਿੱਚ ਤੂੰ ਮੇਰੀ ਹੈਲਪ ਕਰ। ਤਾਂ ਗਣੇਸ਼ ਮੰਨ ਜਾਂਦਾ। ਇੱਕ ਦਿਨ ਉਹ ਫਿਰ ਉੱਥੇ ਆਉਂਦਾ, ਜਿਹੜਾ ਪਿੰਟੂ ਆ ਉਹਦੇ ਕੋਲ ਆਉਂਦਾ। ਉਹਦੇ ਕੋਲ ਆਉਣ ਤੋਂ ਬਾਅਦ ਉਹ ਪਹਿਲਾਂ ਤਾਂ ਉੱਥੇ ਸ਼ਰਾਬ ਵਗੈਰਾ ਪੀਂਦੇ ਆ। ਹੁਣ ਸ਼ਰਾਬ ਪੀਂਦੇ ਪੀਂਦੇ ਦੁਬਾਰਾ ਤੋਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਤਲਖੀ ਹੋ ਜਾਂਦੀ ਹੈ, ਦੁਬਾਰਾ ਤੋਂ ਫਿਰ ਪੈਸਿਆਂ ਦੀ ਗੱਲ ਚੱਲਦੀ ਹੈ। ਜਦੋਂ ਹੁਣ ਗੱਲਬਾਤ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਜਿਹੜਾ ਪਿੰਟੂ ਹੁੰਦਾ ਉਹ ਉੱਥੋਂ ਚੱਕ ਕੇ ਇੱਕ ਡੰਡਾ ਗਣੇਸ਼ ਦੇ ਸਿਰ ਦੇ ਵਿੱਚ ਮਾਰਦਾ। ਉਹ ਇੰਨੀ ਜ਼ੋਰ ਨਾਲ ਮਾਰਦਾ ਕਿ ਗਣੇਸ਼ ਉੱਥੇ ਹੀ ਮਰ ਜਾਂਦਾ। ਤਾਂ ਹੁਣ ਗਣੇਸ਼ ਦਾ ਕਤਲ ਸੀ ਜਿਹੜਾ ਉਹ ਪਿੰਟੂ ਦੇ ਹੱਥੋਂ ਹੋ ਗਿਆ ਹੁੰਦਾ। ਉਸ ਤੋਂ ਬਾਅਦ ਪਿੰਟੂ ਉਹਦੀ ਲਾਸ਼ ਨੂੰ ਟਿਕਾਣੇ ਲਾਉਣ ਬਾਰੇ ਸੋਚਦਾ। ਹੁਣ ਉਹਦੇ ਦਿਮਾਗ ਦੇ ਵਿੱਚ ਹੋਰ ਤਾਂ ਕੁਝ ਨਹੀਂ ਆਉਂਦਾ, ਉਹ YouTube ਤੇ ਬੈਠ ਕੇ ਵੀਡੀਓਜ਼ ਦੇਖਣੀਆਂ ਸ਼ੁਰੂ ਕਰ ਦਿੰਦਾ ਕਿ ਲਾਸ਼ ਨੂੰ ਕਿੱਦਾਂ ਟਿਕਾਣੇ ਲਾਇਆ ਜਾਵੇ। ਤਾਂ ਉੱਥੋਂ ਉਹਨੂੰ ਇੱਕ ਆਈਡੀਆ ਮਿਲਦਾ ਕਿ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਇਹਨੂੰ ਫਲੱਸ਼ ਕੀਤਾ ਜਾ ਸਕਦਾ। ਹੁਣ ਉਹਨੇ ਹਿਊਮਨ ਬਾਡੀ ਅਟੋਨਮੀ ਦਾ ਜਿਹੜਾ ਕੋਰਸ ਤਾਂ ਪਹਿਲਾਂ ਕੀਤਾ ਹੀ ਹੋਇਆ ਸੀਗਾ, ਉਹਨੂੰ ਥੋੜੀ ਬਹੁਤ ਜਾਣਕਾਰੀ ਤਾਂ ਹੈਗੀ ਸੀ। ਇਸ ਤੋਂ ਬਾਅਦ ਫਿਰ ਉਹ ਬਾਹਰ ਜਾਂਦਾ, ਜਾ ਕੇ ਇੱਕ ਕਿਚਨ ਨਾਈਫ ਲੈ ਕੇ ਆਉਂਦਾ ਵੱਡਾ, ਉਹਦੇ ਨਾਲ ਜਿਹੜਾ ਗਣੇਸ਼ ਦੇ ਟੁਕੜੇ ਕਰਨੇ ਸ਼ੁਰੂ ਕਰਦਾ। ਹੌਲੀ ਹੌਲੀ ਕਰਕੇ ਟੁਕੜੇ ਕਰਦਾ ਤੇ ਜਿਹੜੀਆਂ ਵੱਡੀਆਂ ਹੱਡੀਆਂ ਹੁੰਦੀਆਂ ਉਹਨਾਂ ਨੂੰ ਉਹ ਬੈਗ ਦੇ ਵਿੱਚ ਪਾਉਂਦਾ ਤੇ ਬੈਗ ਦੇ ਵਿੱਚ ਪਾ ਕੇ ਨਾਲ ਲੈ ਜਾਂਦਾ। ਉਹ ਇਦਾਂ ਤਿੰਨ ਚਾਰ ਦਿਨ ਕਰਦਾ। ਇਹ ਜਿਹੜਾ ਉਹਦਾ ਸਿਰ ਸੀਗਾ ਉਹ ਤੇ ਵੱਡੀਆਂ ਹੱਡੀਆਂ ਉਹ ਇੱਕ ਖਾਈ ਦੇ ਵਿੱਚ ਸੁੱਟ ਦਿੰਦਾ ਤੇ ਜਦੋਂ ਵੀ ਉਹ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਉਹ ਇੱਕ ਇੱਕ ਕਰਕੇ ਥੋੜ੍ਹੀਆਂ ਥੋੜ੍ਹੀਆਂ ਹੱਡੀਆਂ ਸਿੱਟਦਾ ਜਾਈ ਜਾਂਦਾ ਹੁੰਦਾ। ਤੇ ਥੋੜ੍ਹੀਆਂ ਬਹੁਤੀਆਂ ਹੱਡੀਆਂ ਸੀਗੀਆਂ ਜਿਹੜੀਆਂ ਉਸ ਸੁਸਾਇਟੀ ਦੇ ਉਸ ਫਲੈਟ ਦੇ ਵਿੱਚ ਰਹਿ ਗਈਆਂ ਸੀ, ਜੋ ਫਿਰ ਬਾਅਦ ਚ ਪੁਲਿਸ ਨੂੰ ਮਿਲੀਆਂ ਵੀ। ਤੇ ਇਸ ਤਰ੍ਹਾਂ ਕਰਕੇ ਉਹ ਹੌਲੀ ਹੌਲੀ ਜਿਹੜਾ ਗਣੇਸ਼ ਦਾ ਕਤਲ ਕਰਦਾ ਤੇ ਉਸਦੀ ਲਾਸ਼ ਨੂੰ ਟਿਕਾਣੇ ਲਾਉਂਦਾ। ਜੇ ਉਸ ਦਿਨ ਨਾ ਉਹ ਮਾਸ ਸੀ ਜਿਹੜਾ ਉਹਦੇ ਵਿੱਚ ਫਸਦਾ ਪਾਈਪ ਦੇ ਵਿੱਚ ਤੇ ਨਾ ਹੀ ਸੁਸਾਇਟੀ ਵਾਲਿਆਂ ਨੂੰ ਸਮੈਲ ਆਉਂਦੀ, ਤਾਂ ਇਸ ਕਤਲ ਦੇ ਬਾਰੇ ਕਿਸੇ ਨੂੰ ਪਤਾ ਤੱਕ ਨਹੀਂ ਲੱਗਣਾ ਸੀ। ਹੁਣ ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ ਤਾਂ ਉਸ ਦੇ ਪੁਰਾਣੇ ਕੇਸ ਵੀ ਨਿਕਲਣੇ ਸ਼ੁਰੂ ਹੋਏ। ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇੱਕ ਵਾਰ ਪਿੰਟੂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਉਹ ਕੀਤਾ ਗਿਆ ਸੀ ਇੱਕ ਹੋਰ ਬੰਦੇ ਦੇ ਜਿਹੜਾ ਕਤਲ ਦੇ ਮਾਮਲੇ ਦੇ ਵਿੱਚ, ਕਿਉਂਕਿ ਇੱਕ ਕੋਈ ਇਹਦਾ ਬੌਸ ਸੀਗਾ ਪੁਰਾਣਾ ਜਿਹੜਾ ਪਿੰਟੂ ਦਾ, ਉਹ ਗਾਇਬ ਹੋ ਗਿਆ ਸੀ ਤੇ ਉਹ ਵੀ ਨਹੀਂ ਮਿਲਿਆ ਸੀ। ਉਸ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਪਿੰਟੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਹੁਤੇ ਸਬੂਤ ਨਾ ਹੋਣ ਕਰਕੇ ਇਹਨੂੰ ਛੱਡਣਾ ਪਿਆ ਸੀ। ਤਾਂ ਹੁਣ ਪੁਲਿਸ ਨੂੰ ਇਹ ਵੀ ਲੱਗ ਰਿਹਾ ਕਿ ਜਿਹੜਾ ਉਹ ਕਤਲ ਸੀਗਾ ਉਹ ਵੀ ਸ਼ਾਇਦ ਪਿੰਟੂ ਨੇ ਕੀਤਾ ਸੀ ਉਸ ਵੇਲੇ, ਤੇ ਉਸ ਵੇਲੇ ਸਬੂਤ ਨਹੀਂ ਸੀਗੇ। ਹੁਣ ਉਹ ਵੀ ਜਿਹੜੀ ਫਾਈਲ ਆ ਦੁਬਾਰਾ ਤੋਂ ਖੋਲ੍ਹ ਲਈ ਗਈ ਆ ਤੇ ਜਿਹੜਾ ਗਣੇਸ਼ ਦਾ ਕਤਲ ਆ ਉਸ ਦੀ ਵੀ ਜਿਹੜੀ ਕਾਰਵਾਈ ਆ ਉਹ ਗਣੇਸ਼ ਤੇ ਚੱਲ ਰਹੀ ਆ ਤੇ ਉਸ ਨੂੰ ਹੁਣ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੇ ਬਾਕੀ ਜਿਹੜਾ ਗਣੇਸ਼ ਸੀਗਾ ਉਹ ਜਦੋਂ ਗਾਇਬ ਹੋਇਆ ਸੀ, ਉਸ ਦੀ ਇੱਕ ਭੈਣ ਸੀਗੀ, ਉਹਨੇ ਵੀ ਇੱਕ ਜਿਹੜੀ ਪੁਲਿਸ ਕੰਪਲੇਂਟ ਕਰਾਈ ਸੀ ਜਦੋਂ ਮਿਲ ਨਹੀਂ ਰਿਹਾ ਸੀ, ਤੇ ਉਹ ਵੀ ਹੁਣ ਨਾਲ ਅਟੈਚ ਕੀਤੀ ਜਾਂਦੀ ਹੈ। ਹੁਣ ਜਿਹੜਾ ਗਣੇਸ਼ ਉਹ ਕ੍ਰਿਸ਼ਨ ਹੈ ਉਹ ਜੇਲ੍ਹ ਦੇ ਵਿੱਚ ਹੈ। ਤੇ ਦੇਖੋ ਕਿੱਦਾਂ ਦੀ ਇਹ ਸਟੋਰੀ ਸੀਗੀ, ਕਿੱਦਾਂ ਇੱਕ ਦੋਸਤ ਆਪਣੇ ਦੂਜੇ ਦੋਸਤ ਨੂੰ ਮਾਰਦਾ ਤੇ ਮਾਰਨ ਤੋਂ ਬਾਅਦ ਉਸਦੀ ਲਾਸ਼ ਦੇ ਨਾਲ ਜਿਹੜਾ ਵਿਵਹਾਰ ਕਰਦਾ ਉਹ ਸਭ ਤੋਂ ਘਿਨਾਉਣਾ ਹੁੰਦਾ ਹੈ ਨਾ। ਉਹ ਤੁਸੀਂ ਸੋਚੋ ਹੈ ਨਾ ਵੀ ਇਹ ਗੱਲਾਂ ਕਹਾਣੀਆਂ ਨਹੀਂ ਹੈਗੀਆਂ, ਇਹ ਸੱਚਾਈ ਹੈ, ਇਹ ਹੋਇਆ।
ਕਿੱਦਾਂ ਬੰਦਾ ਛੋਟੇ-ਛੋਟੇ ਟੁਕੜੇ ਕਰਕੇ ਕਿਸੇ ਦੀ ਲਾਸ਼ ਨੂੰ ਫਲੱਸ਼ ਕਰ ਸਕਦਾ, ਕਿਸੇ ਦੀ ਲਾਸ਼ ਨੂੰ Toilet ਦੇ ਵਿੱਚ ਸਿੱਟ ਸਕਦਾ, ਹਨਾ? ਕਹੀ ਜਿਹੀ ਮਾਨਸਿਕਤਾ ਹੋਊਗੀ। ਤਾਂ ਪੁਲਿਸ ਨੂੰ ਹੁਣ ਇਹ ਵੀ ਸ਼ੱਕ ਹੈ ਕਿ ਉਹਨੇ ਹੋਰ ਵੀ ਕੁਝ ਕੀਤਾ ਹੋ ਸਕਦਾ, ਹੋਰ ਵੀ ਕਤਲ ਕੀਤੇ ਹੋ ਸਕਦੇ ਆ, ਤੇ ਉਹਨਾਂ ਦੀ ਜਾਂਚ ਹਾਲੇ ਪੁਲਿਸ ਕਰੂਗੀ। ਇਸ ਤਰ੍ਹਾਂ ਦੇ ਇਨਸਾਨ ਜਿਹੜੇ ਯਾਰੀਆਂ ਦੋਸਤੀਆਂ ਤੇ ਨਾਲ ਇਨਸਾਨੀਅਤ ਤੋਂ ਜਿਹੜਾ ਵਿਸ਼ਵਾਸ ਉਠਾ ਦਿੰਦੇ ਆ, ਤਾਂ ਹੀ ਤਾਂ ਕਹਿੰਦੇ ਆ ਕਿ ਅੱਜ ਕੱਲ੍ਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ ਉਹ ਦੇਖ ਕੇ ਲਾਉਣੀਆਂ ਚਾਹੀਦੀਆਂ ਨੇ, ਹਰ ਇੱਕ ਬੰਦੇ ਤੇ ਵਿਸ਼ਵਾਸ ਨਹੀਂ ਕਰ ਲੈਣਾ ਚਾਹੀਦਾ। ਇਹ ਸਟੋਰੀ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਦੁਖੀ ਕਰਨਾ ਨਹੀਂ ਸੀ, ਬਲਕਿ ਤੁਹਾਨੂੰ ਸਾਰਿਆਂ ਨੂੰ ਅਵੇਅਰ ਵੀ ਕਰਨਾ ਆ ਤੇ ਇਹੋ ਜਿਹੀਆਂ ਸਟੋਰੀਆਂ, ਅਜਿਹੇ ਜਿਹੇ ਕਤਲਾਂ ਤੋਂ ਅਵੇਅਰ ਵੀ ਹੋ ਕੇ ਰਹੋ, ਕੋਈ ਵੀ ਕਿੱਦਾਂ ਦਾ ਵੀ ਨਿਕਲ ਸਕਦਾ। ਤੇ ਇਹ ਸੀ ਜੀ ਅੱਜ ਦੀ ਸਟੋਰੀ। ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।